ਡਾਕਟਰ ਮੈਮ, ਬਿਜਲੀ ਬੰਦ ਹੈ ਸਾਡਾ।
कहते हैं
ਜਿਹੜਾ ਵੈਂਟੀ ਬੰਦ ਹੈ
आपके खिलाफ तो बहुत है। Now after everything reform reforms पे है ਤੇ ਰਿਫਾਰਮਸ के अंदर now he also picked up Jan Aushadhi part also. What I used to do was कि जो भी डिपार्टमेंट में कोई भी चीज़ है,
ਇੱਧਰ ਲਿਆ ਲਿਆ ਅਸੀਂ ਸਾਰੇ ਡਾਕਟਰ ਸਟਾਫ ਇੱਧਰ ਅਸੀਂ ਆਪਰੇਟ ਕਰ ਰਹੇ ਹੋਏ ਨੇ ਤੇ ਪਹਿਲੀ ਵਾਰ ਇਨਸੀਡੈਂਟ ਨਹੀਂ ਹੋਇਆ ਕਿ ਜਦੋਂ ਰਜਿੰਦਰਾ ਹਸਪਤਾਲ ਦੀ ਮੇਨ ਐਮਰਜੈਂਸੀ ਦੇ ਵਿੱਚ ਲਾਈਟ ਆਈ ਗਈ ਹੈ, ਲਾਈਟ ਜਾਈ ਗਈ ਹੈ ਤੇ ਹੁਣ ਇਸ ਤੇ ਪੰਦਰਾਂ ਮਿੰਟ ਹੋ ਗਏ ਨੇ, ਵੈਂਟ ਵੀ ਬੰਦ ਹੋ ਚੁੱਕਿਆ ਹੈ ਤੇ ਲਾਈਟ ਗਈ ਹੋਈ ਹੈ। ਦੱਸੋ ਅਸੀਂ ਆਪਰੇਟ ਕਿੱਦਾਂ ਕਰੀਏ? ਅਗਰ ਪੇਸ਼ੈਂਟ ਦੀ ਜਾਨ ਨੂੰ ਕੁਝ ਹੁੰਦਾ, ਉਹਦੇ ਜ਼ਿੰਮੇਵਾਰ ਕੌਣ ਹੋਣਗੇ? ਡਾਕਟਰ ਹੋਣਗੇ ਕਿ ਜਿਹੜਾ ਇੱਥੇ ਰਿਸਪੌਂਸਿਬਿਲਟੀ ਵਾਲਾ ਉਹ ਜ਼ਿੰਮੇਵਾਰ ਹੋਊਗਾ?
Purchasing at high rate.
ਸਾਰੇ ਸਟਾਫ ਐਂ ਖੜਾ ਪਿਆ, ਵੈਂਟੀ ਬੰਦ ਹੋ ਚੁੱਕਿਆ, ਪੇਸ਼ੈਂਟ ਇੰਟੂਬੇਟਡ ਹੈ, ਪੇਸ਼ੈਂਟ ਦੀ ਸਰਜਰੀ ਚੱਲਦੀ ਪਈ ਤੇ ਲਾਈਟ ਨਹੀਂ ਹੈਗੀ। ਇੱਕ ਐਮਰਜੈਂਸੀ ਮੇਨ ਹੌਟਲਾਈਨ ਜਿਹੜੀ ਹੋਣੀ ਚਾਹੀਦੀ, ਉੱਥੇ ਲਾਈਟ ਨਹੀਂ ਹੈ। ਇਹ ਹਾਲ ਹੈ।
ਤੁਹਾਡੇ ਆਰਟਰੀਆਂ ਲੱਗੀਆਂ ਹੋਈਆਂ ਨੇ। ਠੀਕ ਹੋ ਮਾਤਾ ਜੀ?
ਹਾਂਜੀ ਹਾਂਜੀ।
ਚਲੋ ਠੀਕ ਠਾਕ ਹੈ, ਬਹੁਤ ਵਧੀਆ। ਤੇ ਤੁਸੀਂ ਅਹ, ਕਿੱਧਰ ਗਏ? ਆਪਣੇ ਲੈਣ ਚਲੇ ਗਏ ਹੋ?
ਹਾਂਜੀ, ਠੀਕ ਹੈ ਸਰ।
ਤੁਸੀਂ ਵੀਡੀਓ ਬਾਅਦ 'ਚ ਦੇਖੀ ਹੈ?
ਹੈ?
ਤੁਸੀਂ
ਵੀਡੀਓ ਜਦ ਮੈਂ ਉੱਥੇ ਹੀ ਖੜਾ ਸੀ, ਜਦ ਜੀ ਹਾਲ ਚਾਲ ਹੋਈ ਹੈ ਡਾਕਟਰਾਂ 'ਚ।
ਅੱਛਾ ਜੀ।
ਜਦ ਲਾਈਟ ਪੂਰਾ ਉਹ ਗਾਹ ਪਿਆ ਸੀ।
ਹਾਂ, ਨਹੀਂ ਕੋਈ ਨਹੀਂ ਬੇਟਾ, ਲਾਈਟ ਅੰਦਰ ਲਾਈਟ ਕਮਰੇ ਦੀ ਜਾਂ ਆਪਰੇਸ਼ਨ ਵਾਲੀ ਬੰਦ ਲਾਈਟ ਨਹੀਂ ਹੋਈ।
ਸਾਨੂੰ ਤਾਂ ਕੋਈ ਦਿੱਕਤ ਨਹੀਂ ਆਈ ਜੀ।
ਹਾਂ, ਕੋਈ ਦਿੱਕਤ ਨਹੀਂ ਆਉਣ ਦਿੰਦੇ ਜੀ ਮਾਤਾ ਜੀ, ਸਾਰਾ ਉਹਦੇ ਸੀਗਾ ਸਾਰਾ। ਤਾਂ ਕੋਈ ਨਹੀਂ ਮਾਤਾ ਜੀ, ਬਿਲਕੁਲ।
ਨਹੀਂ ਜੀ, ਕੋਈ ਦਿੱਕਤ ਨਹੀਂ ਆਈ ਜੀ।
ਡਾਕਟਰਾਂ ਵੱਲੋਂ ਤਾਂ ਕੋਈ ਦਿੱਕਤ ਨਹੀਂ।
ਬਹੁਤ ਵਧੀਆ ਆਪਰੇਸ਼ਨ ਹੋਇਆ।
ਠੀਕ ਹੈ।
ਡਾਕਟਰਾਂ ਨੇ
ਹਾਂ, ਨਹੀਂ ਕੋਈ ਨਹੀਂ, ਉਹ ਤਾਂ ਬਿਜਲੀ ਮਹਿਕਮੇ ਨਾਲ ਕਰਦੇ।
ਇਹ
ਜਿਹੜਾ ਇਧਰੋਂ ਆਉਂਦਾ ਹੈ ਪਟਿਆਲੇ ਵਾਲਾ, ਦਸ ਮਿੰਟ, ਉਹ ਉਹਨੂੰ ਸ਼ਾਰਟ ਨਹੀਂ ਕੀਤਾ ਜਾ ਸਕਦਾ?
ਉਹ ਤਾਂ ਇੱਕ ਆਪਣਾ ਅਰੇਂਜਮੈਂਟ ਉੱਥੇ ਇੰਡੀਆ ਬਣਾਇਆ ਹੋਇਆ, ਜਿਹਦੇ ਵਿੱਚ ਆਲਰੇਡੀ ਆਪਣੀ ਜਿਹੜਾ ਪੁਰਾਣੀ ਚਲਾਈ ਜਾਂਦੀ ਸੀ, ਤੇ ਉੱਥੇ ਹੀ ਇੱਕ ਜਿਹੜਾ ਆਪਣਾ ਪੀਐਸਬੀ ਹੈ।
ਡਾਕਟਰ ਸਾਹਿਬ, ਇੱਕ ਨਾ ਕੱਲ ਵਾਇਰਲ ਹੋ ਰਹੀ ਹੈ ਵੀਡੀਓ, ਜਿਹਦੇ ਵਿੱਚ ਡਾਕਟਰ ਸਾਹਿਬ ਕਹਿ ਰਹੇ ਵੀ ਪਾਵਰ ਚਲੀ ਗਈ ਹੈ, ਉਹ ਕਿੰਨੀ ਕੁ ਸੱਚਾਈ ਹੈ ਡਾਕਟਰ ਸਾਹਿਬ? ਤੇ ਉਹਦੀ ਜੇ ਸੱਚਾਈ ਹੈ ਤਾਂ ਕੀ ਬੰਦੋਬਸਤ ਕੀਤੇ ਜਾਣ ਵਾਲੇ ਟਾਈਮ?
ਜੀ, ਅਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਅ, ਬੜਾ ਇੱਕ ਜਿਹੜਾ ਗੰਭੀਰ ਜਿਹੜਾ ਮਸਲਾ ਹੈਗਾ ਜੀ। ਇਹਦੇ ਵਿੱਚ ਆਪਰੇਸ਼ਨ ਥੀਏਟਰ ਦੀ ਜਿਹੜੀ ਵੀਡੀਓ ਸੀ, ਉਹਦੇ ਵਿੱਚ ਅ, ਜਿਹੜਾ ਹੈਗਾ ਇੱਕ ਡਾਕਟਰ ਨੇ ਜਿਹੜੇ ਮਤਲਬ ਆਪਰੇਸ਼ਨ ਥੀਏਟਰ ਤੋਂ ਸਿੱਧੀ ਵੀਡੀਓ ਪਾਈ ਹੈ।
ਕੱਲ੍ਹ ਗ੍ਰਿਡ ਫੇਲੀਅਰ ਹੋਇਆ ਸੀਗਾ ਜੀ। ਜਿਹੜੀ P S P C L ਹੈ, ਉਹਨਾਂ ਦੀ ਜਿਹੜੀ ਲਾਈਨ ਆਉਂਦੀ ਹੈ ਪਿੱਛੋਂ, ਉਹ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਪਹਿਲਾਂ ਜਦੋਂ ਸੱਤਵੇਂ ਮਹੀਨੇ ਦੇ ਵਿੱਚ ਪ੍ਰੋਬਲਮ ਆਈ ਸੀ ਅਤੇ ਪਹਿਲਾਂ ਇੱਕ ਲਾਈਨ ਹੁੰਦੀ ਸੀ ਇਹਨਾਂ ਦੀ ਜਿਹੜੀ ਬਡੂੰਗਰ ਤੋਂ ਆਉਂਦੀ ਸੀ, ਅਤੇ ਫਿਰ ਅਸੀਂ ਉਸ ਵੇਲੇ ਫੈਸਲਾ ਇਹ ਕੀਤਾ ਸੀਗਾ ਕਿ ਤਿੰਨ ਲਾਈਨਾਂ, ਇੱਕ ਇੱਧਰੋਂ ਪਸਿਆਣੇ ਵੱਲੋਂ ਆਉਂਦੀ ਹੈ ਜੀ, ਇੱਕ ਜਿਹੜੀ ਹੈਗੀ ਆ ਤੁਹਾਡੇ ਪੁਰਾਣੇ ਬੱਸ ਸਟੈਂਡ ਤੋਂ ਆਉਂਦੀ ਹੈ। ਤਿੰਨ ਡਿਫਰੈਂਟ ਡਿਫਰੈਂਟ ਲਾਈਨਾਂ ਜਿਹੜੀਆਂ ਹੈਗੀਆਂ। ਬਟ ਉਹਨਾਂ ਨੇ ਜਦੋਂ ਇੱਕ ਗ੍ਰਿਡ ਤੋਂ ਦੂਜੇ ਗ੍ਰਿਡ 'ਤੇ ਸ਼ਿਫਟ ਕਰਨਾ, ਉਹਨਾਂ ਦਾ ਦਸ ਕੁ ਮਿੰਟ ਦਾ ਤਕਰੀਬਨ ਪ੍ਰੋਸੀਜਰ ਹੁੰਦਾ, ਉਹਨਾਂ ਨੂੰ ਦਸ ਕੁ ਮਿੰਟ ਲੱਗਦੇ ਆ ਉਹਨਾਂ ਨੂੰ ਜਦੋਂ ਗ੍ਰਿਡ ਉਹਨਾਂ ਨੇ ਸ਼ਿਫਟ ਕਰਨਾ। ਲੇਕਿਨ ਜਿਹੜਾ ਅਸੀਂ ਤੀਜਾ ਯੂਨਿਟ ਅਸੀਂ ਇਸ ਕਰਕੇ ਕੀਤਾ ਸੀ ਜਿਹੜਾ ਪਸਿਆਣੇ ਵੱਲੋਂ ਆਉਂਦਾ ਕਿ ਉਹ ਇੱਥੋਂ ਲੰਘਦਾ ਹੈਗਾ, ਅਤੇ ਉਹਦੇ ਵਿੱਚ ਸਿਰਫ ਇੱਕ ਉਹਨਾਂ ਨੇ ਇਕਵਿਪਮੈਂਟ ਲੱਗਣੀ ਹੈ ਜੀ, ਜਿਹੜੀ ਕਿ ਬਹੁਤ ਮਹਿੰਗੀ ਨਹੀਂ ਹੈ, ਉਹ ਉਹਨੂੰ ਆਰ ਐਮ ਯੂ ਕਹਿੰਦੇ ਆ। ਉਹਦੇ ਨਾਲ ਚੇਂਜ ਓਵਰ ਹੋ ਜਾਏਗਾ। ਉਹਦੇ ਨਾਲ ਟਾਈਮ ਜਿਹੜਾ ਦਸ ਮਿੰਟ ਤੋਂ ਘੱਟ ਕੇ ਦੋ ਮਿੰਟ ਰਹਿ ਜਾਏਗਾ ਜੀ। ਇਮੀਡੀਏਟਲੀ ਜਿਹਨੂੰ ਚੇਂਜ ਓਵਰ ਕਰਨੇ ਆਪਾਂ, ਚੇਂਜ ਓਵਰ ਹੋ ਜਾਏਗਾ ਅਤੇ ਦੋ ਮਿੰਟ 'ਚ ਹੋ ਜਾਏਗਾ ਉਹ। ਇਸ ਤੋਂ ਸਿਵਾਏ ਅਸੀਂ ਜਿਹੜਾ ਬਾਕੀ ਇਹਦੀਆਂ ਐਮਰਜੈਂਸੀ ਮੈਜਰ ਸੀਗੀਆਂ ਵੀ ਜਿਹੜਾ ਜਨਰੇਟਰ ਹੈ, ਉਸ ਵੇਲੇ ਜੋ ਦਿੱਕਤ ਆਈ ਸੀ ਵੀ ਇੱਕ ਤਾਂ ਡੀਜ਼ਲ ਭਰੇ ਹੋਣੇ ਚਾਹੀਦੇ ਸਾਰੇ ਜਨਰੇਟਰਾਂ ਦੇ ਵਿੱਚ ਔਰ ਉਹਨਾਂ ਦਾ ਸਪੇਅਰ ਵੀ ਉਹਨਾਂ ਕੋਲੇ ਪਿਆ ਪਿਆ ਹੋਣਾ ਚਾਹੀਦਾ, ਉਹ ਇਨਸ਼ੋਰ ਕਰ ਰਹੇ ਹਾਂ। ਅਤੇ ਦੂਜਾ ਉਹਦੀਆਂ ਬੈਟਰੀਆਂ ਔਰ ਜਿਹੜੇ ਜਨਰੇਟਰ ਹੈਗੇ ਉਹਨਾਂ ਦੀ ਸਰਵਿਸ ਰੈਗੂਲਰਲੀ ਹੋਈ ਹੋਵੇ ਔਰ they should be in working condition. ਤੀਜਾ ਮੈਂ ਇਹ ਕਿਹਾ ਸੀਗਾ ਕਿ ਜਿਹੜੇ ਯੂ ਪੀ ਐਸ ਹੈ, ਅਨ ਅਨਇੰਟਰਪਟਡ ਪਾਵਰ ਸਪਲਾਈ, ਉਹਨੂੰ ਔਨਲਾਈਨ ਯੂ ਪੀ ਐਸ ਕਹਿੰਦੇ, ਜਿਹਦੇ ਨਾਲ ਸਾਰੀ ਮੈਡੀਕਲ ਇਕਵਿਪਮੈਂਟ, ਜਿਵੇਂ ਕੱਲ੍ਹ ਪੇਸ਼ੈਂਟ ਹੈ ਉਹਨੂੰ ਆਪਾਂ ਬੇਹੋਸ਼ ਕੀਤਾ ਹੁੰਦਾ, ਉਹਨੂੰ ਅਸੀਂ ਇੰਟੂਬੇਸ਼ਨ ਕਹਿੰਦੇ ਹਾਂ, ਉਹਦੀ ਇੰਟੂਬੇਸ਼ਨ ਕੀਤੀ ਹੈ, ਯੂ ਪੀ ਐਸ ਹੈ। ਔਰ ਕੱਲ੍ਹ ਵੀ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਕਮਰੇ ਦੇ ਵਿੱਚ ਵੀ ਲਾਈਟ ਸੀ, ਮੈਂ ਪੇਸ਼ੈਂਟ ਨੂੰ ਮਿਲ ਕੇ ਆਇਆ, ਪੇਸ਼ੈਂਟ ਦੇ ਨਾਲ ਗੱਲ ਕਰਕੇ ਆਇਆ। ਪੇਸ਼ੈਂਟ ਵਾਰਡ ਦੇ ਵਿੱਚ ਹੈ, ਬਿਲਕੁਲ ਨੋਰਮਲ ਹੈ ਉਹ ਪੇਸ਼ੈਂਟ, ਬਹੁਤ ਖੁਸ਼ ਹੈ, ਬਿਲਕੁਲ ਠੀਕ ਹੈਗਾ। ਉਹਦੇ ਅਟੈਂਡੈਂਟਸ ਨਾਲ ਗੱਲ ਕੀਤੀ, they are satisfied ਔਰ ਪੇਸ਼ੈਂਟ ਦੀ ਰਿਕਵਰੀ ਬਿਲਕੁਲ ਠੀਕ ਹੈ। ਔਰ ਜਿਹੜੇ ਆਪਰੇਟਿੰਗ ਡਾਕਟਰ ਸੀਗੇ ਉਹ ਵੀ ਉੱਥੇ ਸੀਗੇ, ਉਹਨਾਂ ਨੇ ਮੈਨੂੰ ਦੱਸਿਆ ਹੈਗਾ ਵੀ ਜਿਹੜੀ ਐਮਰਜੈਂਸੀ ਇਕਵਿਪਮੈਂਟ ਆ ਉਹ ਸਾਰੀ ਕੰਮ ਕਰ ਰਹੀ ਸੀ, ਯੂ ਪੀ ਐਸ ਦਾ ਜਿਹੜਾ ਸੀਗਾ ਉਹ ਕੰਮ ਕਰ ਰਿਹਾ ਸੀਗਾ ਔਰ ਉਹਦੇ 'ਚ ਕੋਈ ਮਤਲਬ ਇਸ ਤਰ੍ਹਾਂ ਦਾ ਰਿਸਕ ਨਹੀਂ ਸੀਗਾ। ਜਿਹੜੀ ਹੈਵੀ ਹੁੰਦੀ ਆ ਵੀ ਜਿਸ ਤਰ੍ਹਾਂ ਆਪਾਂ ਕੌਟਰੀ ਕਰਦੇ ਹਾਂ, ਉਹ ਨਹੀਂ ਆ। ਤੁਸੀਂ ਦੇਖਿਆ ਵੀ ਹੋਣਾ ਕਿ ਜਦੋਂ ਡਾਕਟਰ ਵੀ ਦਿਖਾ ਰਿਹਾ ਉਹਦੇ 'ਤੇ ਜਿਹੜੀਆਂ ਆਰਟਰੀਜ਼ ਕਹਿੰਦੇ ਹਾਂ ਅਸੀਂ, ਜਿਹੜੇ ਬਲੀਡਰਸ ਆ, ਵੀ ਜੇ ਉਹ ਉਹ ਨਹੀਂ ਚੱਲਦੀ ਕੌਟਰੀ ਤਾਂ ਉਹਦੇ ਨਾਲ ਉਹਨੂੰ ਕਰਕੇ ਆਪਾਂ, ਜਾਂ ਕਈ ਵਾਰੀ ਸਾਨੂੰ ਉਹ ਨੌਬਤ ਨਹੀਂ ਆਈ ਹੈ ਵੀ ਅਸੀਂ ਜਿਹੜੀ ਮਕੈਨੀਕਲ ਇੰਟੂਬੇਸ਼ਨ ਵੀ ਆ, ਜਿਹੜਾ ਕਿ ਮਕੈਨੀਕਲੀ ਵੀ ਆਪਾਂ ਪਹਿਲਾਂ ਇੱਦਾਂ ਹੀ ਕਰਦੇ ਹੁੰਦੇ ਸੀ ਜਦੋਂ ਮਸ਼ੀਨਾਂ ਨਹੀਂ ਹੁੰਦੀਆਂ ਸੀ। ਇਹ ਉਹ ਸਾਰਾ ਸਿਸਟਮ ਜਿਹੜਾ ਸੀਗਾ, ਸਾਰੇ ਸਿਸਟਮ ਕੰਮ ਕਰ ਰਹੇ ਸੀਗੇ ਪੇਸ਼ੈਂਟ ਦਾ। ਜਿਹੜੇ ਡਾਕਟਰ ਸੀਗੇ, ਜਿਹੜੇ ਮੇਨ ਉਹਨਾਂ ਦੇ ਓਂਕੋ ਸਰਜਨ ਹੈ ਡਾਕਟਰ ਅਨੁਭਾ, ਉਹਨਾਂ ਦੀ ਸਾਰੀ ਟੀਮ ਹੈ, ਉਹਨਾਂ ਨੇ ਆਪਣਾ they carried on with their surgery and ਸਾਰੇ ਜਿਹੜੇ ਐਮਰਜੈਂਸੀ ਪ੍ਰੋਸੀਜਰ ਸਾਰੇ ਉਹਨਾਂ ਨੇ ਜਿਹੜਾ ਸੀਗਾ ਸਿਸਟਮ ਕੰਮ ਕਰ ਰਹੇ ਸੀ। ਬਿਲਕੁਲ ਆਪਰੇਸ਼ਨ ਠੀਕ ਹੋਇਆ ਔਰ ਪੇਸ਼ੈਂਟ ਠੀਕ ਹੋ ਗਿਆ, ਜਿਹੜੀ ਸਭ ਤੋਂ ਪਹਿਲੀ ਅੱਛੀ ਗੱਲ ਹੈ।
ਡਾਕਟਰ ਸਾਹਿਬ, ਡਾਕਟਰ ਜਿਹੜੇ ਡਾਕਟਰ ਸਾਹਿਬ ਨੇ ਵੀਡੀਓ ਵਾਇਰਲ ਕੀਤੀ, ਉਹਨਾਂ ਨੂੰ ਐਪਰੀਸ਼ੀਏਟ ਵੀ ਕੀਤਾ ਜਾਏਗਾ ਜੀ
ਇੱਕ ਮਿੰਟ ਬਰੀਫ ਕਰ ਲੈਣ ਦਿਓ, ਬਰੀਫ ਕਰ ਲੈਣ ਦਿਓ ਯਾਰ,
ਦੇਖੋ ਦੇਖੋ
ਵੀ ਇਹ ਜਿਹੜੀ ਖਾਮੀਆਂ ਉਹਨਾਂ ਨੇ ਸਾਹਮਣੇ ਰੱਖੀਆਂ ਮੀਡੀਆ ਦੇ ਜੀ, ਲੋਕਾਂ ਦੇ
ਉਹ ਬਰੀਫ ਕਰ ਲੈਣ ਦਿਓ।
ਦੇਖੋ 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 ਇੱਕ ਮਿੰਟ, ਦੇਖੋ ਮੈਂ ਤੁਸੀਂ ਨਾ, ਚਲੋ ਮੈਂ ਤੁਹਾਡੀ ਗੱਲ ਦਾ ਜਵਾਬ ਪਹਿਲਾਂ ਦੇ ਦਿੰਦਾ।
ਸਾਹਮਣੇ ਰੱਖੀਆਂ।
ਦੇਖੋ, ਜਦੋਂ ਆਪਰੇਸ਼ਨ ਥੀਏਟਰ ਦੇ ਵਿੱਚ ਹੁੰਦੇ ਹਾਂ, ਐਜ਼ ਡਾਕਟਰ ਮੈਂ ਇਸੇ ਹਸਪਤਾਲ 'ਚ ਕੰਮ ਕੀਤਾ, ਇੱਥੋਂ ਹੀ ਮੈਂ ਰਿਟਾਇਰਮੈਂਟ ਲਈ ਹੈ। ਜਦੋਂ ਡਾਕਟਰ ਕੰਮ ਕਰਦੇ ਹੁੰਦੇ, ਸਾਡਾ ਪਹਿਲਾ ਕੰਸਰਨ ਕੀ ਹੁੰਦਾ? ਪੇਸ਼ੈਂਟ ਕੰਸਰਨ ਹੁੰਦਾ ਸਾਡਾ। ਜਦੋਂ ਕੋਈ ਸਾਡੇ ਔਖੇ ਹਾਲਾਤ ਹੁੰਦੇ ਆ ਤਾਂ ਅਸੀਂ ਪੇਸ਼ੈਂਟ ਦੀ ਦੇਖਦੇ ਹਾਂ ਕਿ ਪੇਸ਼ੈਂਟ ਦੀ ਆਪਾਂ ਜੇ ਬਲੀਡਿੰਗ ਰੋਕਣੀ ਆ, doctor can contribute to that.
ਜੇ ਤੁਸੀਂ ਜਿਹੜੀ ਡਾਕਟਰਾਂ ਨੇ ਕੀਤੀ, ਬਾਕੀ ਦੀ ਟੀਮ ਨੇ ਕੀਤੀ, ਉਹਦੇ 'ਚ ਮੈਜੋਰਟੀ ਬੰਦਿਆਂ ਨੇ ਕੀਤੀ, ਆਪਰੇਸ਼ਨ ਜਿਹੜਾ ਹੈਗਾ ਉਹ ਕੰਟੀਨਿਊ ਹੋਵੇ। ਮੈਂ ਆਈ ਸਰਜਨ ਹੈ, ਸਾਡਾ ਕਈ ਵਾਰੀ ਮਾਈਕਰੋਸਕੋਪ ਦੇ ਵਿੱਚ ਫੇਲਰ ਹੋ ਜਾਂਦਾ ਸੀ, ਲੇਕਿਨ ਅਸੀਂ ਸਾਈਡ ਤੋਂ ਟਾਰਚ ਦਿਖਾ ਕੇ ਵੀ ਲੈਂਸ ਪਾ ਕੇ ਉਹਦਾ ਆਪਰੇਸ਼ਨ ਕੰਪਲੀਟ ਕਰ ਦਿੰਦੇ ਹੁੰਦੇ ਸੀਗੇ। I would have appreciated that. I would appreciate I appreciate the doctors ਜਿਨ੍ਹਾਂ ਨੇ ਪਾਵਰ ਡਿਸਰਪਸ਼ਨ ਦੇ ਬਾਵਜੂਦ ਵੀ ਐਮਰਜੈਂਸੀ ਜੋ ਸਾਡਾ ਸਾਰਾ ਸਿਸਟਮ ਚੱਲਦਾ ਸੀਗਾ, ਉਹਦੇ ਨਾਲ ਡਾਕਟਰ ਉਹਦੇ ਆਪਰੇਸ਼ਨ ਉਹਨਾਂ ਨੇ ਪੂਰਾ ਕੀਤਾ। I appreciate those doctors. ਮਤਲਬ ਨਾ ਜੇ ਮਤਲਬ ਉਸ ਵੇਲੇ ਜੇ ਡਾਕਟਰ ਮਰੀਜ਼ ਨੂੰ ਛੱਡ ਕੇ ਕੋਈ ਹੋਰ ਕੁਝ ਕਰਨ ਲੱਗ ਜਾਏਗਾ ਤਾਂ ਉਹ ਐਪਰੀਸ਼ੀਏਟ ਕਰਨ ਵਾਲੀ ਚੀਜ਼ ਨਹੀਂ ਹੈ। ਮੇਰੇ ਖਿਆਲ ਤੁਸੀਂ ਵੀ ਐਪਰੀਸ਼ੀਏਟ ਨਹੀਂ ਕਰੋਗੇ। ਜੇ ਤੁਹਾਡੇ ਮਾਤਾ ਜੀ ਦਾ ਆਪਰੇਸ਼ਨ ਹੋ ਰਿਹਾ, ਤੁਸੀਂ ਵੀ ਐਪਰੀਸ਼ੀਏਟ ਨਹੀਂ ਕਰੋਗੇ। ਤੁਸੀਂ ਕਹੋਗੇ ਕਿ ਡਾਕਟਰ ਆਪਣੀ ਕੋਸ਼ਿਸ਼ ਪੂਰੀ ਕਰਨ। ਜਿਹੜੇ ਡਾਕਟਰਾਂ ਨੇ ਆਪਣੀ ਪੂਰੀ ਕੋਸ਼ਿਸ਼ ਕੀਤੀ, ਵਧੀਆ ਆਪਰੇਸ਼ਨ ਕੀਤਾ, ਉਹ ਮੈਂ ਐਪਰੀਸ਼ੀਏਟ ਕਰਦਾ। ਦੂਜੀ ਗੱਲ ਕਿ ਅਸੀਂ ਜਿਹੜਾ ਇਹ ਸਿਸਟਮ ਹੈ ਇਹਨੂੰ ਰੋਬਸਟ ਬਣਾਉਣਾ। ਜਦੋਂ ਦੀ ਸਾਡੀ ਸਰਕਾਰ ਆਈ ਹੈ, ਸਿਹਤ ਕ੍ਰਾਂਤੀ ਪਟਿਆਲੇ ਤੋਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਅਰਵਿੰਦ ਕੇਜਰੀਵਾਲ ਜੀ ਨੇ ਪਟਿਆਲੇ ਤੋਂ ਸ਼ੁਰੂ ਕੀਤੀ, ਐਮਰਜੈਂਸੀ ਨੂੰ ਅਪਗ੍ਰੇਡ ਕੀਤਾ। ਸਾਰੇ ਜਿਹੜੇ ਸਾਡੇ ਆਪਰੇਸ਼ਨ ਥੀਏਟਰ ਆ, ਅਸੀਂ ਉਹਨਾਂ ਨੂੰ ਮੋਡੂਲਰ ਬਣਾ ਰਹੇ ਹਾਂ, ਜਿਹੜੇ ਕਿ ਬਿਲਕੁਲ ਲੇਟੈਸਟ ਜਿਹੜੀ ਜਿਹੜੇ ਕਿਸੇ ਵੀ ਪ੍ਰਾਈਵੇਟ ਕਾਰਪੋਰੇਟ ਹਸਪੀਟਲ ਜਿਹੋ ਜਿਹੇ ਆਪਰੇਸ਼ਨ ਥੀਏਟਰ ਆ, ਤੁਸੀਂ ਜਾ ਕੇ ਦੇਖ ਸਕਦੇ ਹੋ, ਅਸੀਂ ਉਹੋ ਜਿਹੇ ਬਣਾਏ ਆ। ਉਹਨਾਂ ਦੇ ਵਿੱਚ ਪਾਵਰ ਬੈਕਅਪ ਅਸੀਂ ਆਪਰੇਸ਼ਨ ਥੀਏਟਰ ਦੇ ਵਿੱਚ ਦਿੱਤੀ ਹੈ, ਜਿਹਨੂੰ ਮੈਂ ਯੂ ਪੀ ਐਸ ਕਹਿ ਰਿਹਾ, ਅਨਇੰਟਰਪਟਡ ਪਾਵਰ ਸਪਲਾਈ ਵਾਸਤੇ ਆਨਲਾਈਨ ਯੂ ਪੀ ਐਸ, ਔਰ ਹਰ ਇੱਕ ਜਿਹੜਾ ਆਪਰੇਸ਼ਨ ਥੀਏਟਰ ਹੈ ਉਹਦੇ ਨਾਲ ਅਸੀਂ ਇੱਕ ਜਨਰੇਟਰ ਦਿੱਤਾ। ਬਾਕੀ ਜਿਹੜਾ ਇਹ ਸਾਡਾ ਪੀ ਡਬਲਿਊ ਡੀ ਇਲੈਕਟ੍ਰੀਕਲ ਹੈ, ਇਹ ਉਹਨਾਂ ਦਾ ਹੈਗਾ। ਜਦੋਂ ਪਹਿਲਾਂ ਹੋਇਆ ਸੀ ਉਦੋਂ ਕਹਿੰਦੇ ਸੀ ਡੀਜ਼ਲ ਖਤਮ ਹੋ ਗਿਆ ਜਾਂ ਕੋਈ ਬੈਟਰੀ ਦੀ ਪ੍ਰੋਬਲਮ ਹੈ। ਸਾਡੇ ਵੱਲੋਂ ਫੰਡਸ ਦੀ ਕੋਈ ਪ੍ਰੋਬਲਮ ਨਹੀਂ ਹੈ। ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਡਾਕਟਰ ਸਾਹਿਬ, ਮੈਂ ਕਿਤੇ ਵੀ ਕੱਟ ਲਾ ਦਾਂਗਾ, ਬਟ ਮੈਂ ਸਿਹਤ 'ਤੇ ਕੋਈ ਕੱਟ ਨਹੀਂ ਲਾਵਾਂਗਾ। ਔਰ ਉਹਨਾਂ ਨੇ ਸਾਨੂੰ ਫੰਡਸ ਦੀ ਸਾਡੇ ਕੋਲ ਇਹਨਾਂ ਕੋਲੇ ਕੋਈ ਕਮੀ ਨਹੀਂ ਹੈ। ਮੇਰੇ ਨਾਲ ਬੈਠੇ ਆ, ਮੇਰੇ ਸਾਡੇ ਸੈਕਟਰੀ ਸਾਹਿਬ ਬੈਠੇ ਆ, ਡੀ ਆਰ ਐਮ ਈ ਸਾਹਿਬ, ਮੈਡੀਕਲ ਸੁਪਰਡੈਂਟ ਸਾਹਿਬ, ਸਾਰੇ ਜਣੇ ਇੱਥੇ ਹੈਗੇ ਆ। ਇਹਨਾਂ ਨੂੰ ਫੰਡਸ ਦੀ ਕੋਈ ਕਮੀ ਨਹੀਂ ਹੈ ਜੀ। ਇਹਨਾਂ ਨੂੰ ਕਿਹਾ ਵੀ ਜਿਹੜੀ ਵੀ ਤੁਹਾਡੇ ਕੋਲੇ ਪੇਸ਼ੈਂਟ ਦੀ ਜਿਹੜੀ ਸਹੂਲਤ ਹੈ, ਉਹ ਰਜਿੰਦਰਾ ਹਸਪਤਾਲ ਦੇ ਵਿੱਚ ਕਿਸੇ ਵੀ ਹੋਸ ਕਾਰਪੋਰੇਟ ਹਸਪਤਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ। ਇਹਨਾਂ ਨੂੰ ਜਿਹੜੀ ਵੀ ਕੋਈ ਕਮੀ ਪੇਸ਼ੀ ਸੀ ਇੱਥੇ, ਮੋਡੂਲਰ ਆਪਰੇਸ਼ਨ ਥੀਏਟਰ ਤੋਂ ਲੈ ਕੇ ਜੀ ਨਵੀਂ ਜਿਹੜੀ ਅਸੀਂ ਐਮਰਜੈਂਸੀ ਕ੍ਰੀਏਟ ਕੀਤੀ ਆ, ਐਮਰਜੈਂਸੀ ਬੈੱਡਸ ਹੈ, ਹੰਡਰਡ ਬੈੱਡਡ ਜਿਹੜੀ ਅਸੀਂ ਐਮਰਜੈਂਸੀ ਜਿਹੜੀ ਤੁਹਾਡੀ ਬਣੀ ਆ, ਤੁਹਾਨੂੰ ਤੁਹਾਡੀ ਨੌਲੇਜ ਵਿੱਚ ਹੈ ਜੀ। ਇਹ ਸੁਪਰ ਸਪੈਸ਼ਲਟੀ ਵਿੰਗ ਦੇ ਵਿੱਚ ਕਾਰਡੀਅਕ ਲੈਬ ਚੱਲਦੀ ਪਈ ਹੈ ਜੀ, ਨਿਊ ਜਿਹੜੀ ਨਿਊਰੋਲੋਜੀ ਨਿਊਰੋ ਸਰਜਰੀ ਦੀ ਜਿਹੜੀ ਲੈਬ ਚੱਲਦੀ ਪਈ ਹੈ, ਹੋਰ ਬਹੁਤ ਸਾਰੀਆਂ ਸੁਪਰ ਸਪੈਸ਼ਲਟੀ ਅਸੀਂ ਐਡ ਕਰ ਰਹੇ ਹਾਂ। ਪੰਜਾਬ ਸਰਕਾਰ ਕਮਿਟਡ ਹੈ ਜੀ। ਅਸੀਂ ਮੈਂ ਸਾਰਿਆਂ ਦਾ ਪੀ ਪੀ ਐਸ ਪੀ ਸੀ ਐਲ ਦਾ ਪੂਰਾ ਆਡਿਟ ਕਰ ਰਹੇ ਹਾਂ ਜੀ। ਅਸੀਂ ਪੂਰੀ ਇਨਕੁਆਇਰੀ ਕਰ ਰਹੇ ਹਾਂ ਵੀ ਉਹਨਾਂ ਦੇ ਲੈਵਲ 'ਤੇ ਕੀ ਇੰਪਰੂਵਮੈਂਟਸ ਹੋ ਸਕਦੀਆਂ, ਕੋਈ ਫੇਲੀਅਰ ਤਾਂ ਨਹੀਂ ਹੈ। ਜਿਹੜਾ ਪੀ ਡਬਲਯੂ ਡੀ ਇਲੈਕਟ੍ਰੀਕਲ ਹੈ, ਉਹਨਾਂ ਦੇ ਲੈਵਲ 'ਤੇ ਪੂਰੀ ਇਨਕੁਆਇਰੀ ਆਰਡਰ ਕਰਤੀ ਹੋਈ ਹੈ ਜੀ। ਇਨਕੁਆਇਰੀ ਉਹਨਾਂ ਦੀ ਚੱਲਦੀ ਪਈ ਆ ਵੀ ਜੇ ਜਿਹੜੇ ਬੰਦੇ ਦੇ ਲੈਵਲ ਦੇ ਉੱਤੇ ਲੈਪਸ ਹੋਇਆ, ਜੇ ਜਨਰੇਟਰ ਦਾ ਜਿਹੜਾ ਜਿਹੜਾ ਪੀਰੀਅਡ ਹੈ ਉਹ ਮੇਰੇ ਖਿਆਲ ਇੱਕ ਜਾਂ ਦੋ ਮਿੰਟ ਤੋਂ ਵੱਧ ਨਹੀਂ ਹੋਣਾ ਚਾਹੀਦਾ। ਜੇ ਪਿੱਛੋਂ ਜਿਹੜੀ ਮੇਨ ਜਿਹੜੀ P S P C L ਦੀ ਸਪਲਾਈ ਫੇਲ ਹੋ ਗਈ ਹੈ ਜਾਂ ਗ੍ਰਿਡ ਫੇਲੀਅਰ ਹੋ ਗਿਆ ਤਾਂ ਜਨਰੇਟਰ ਚਲਾ ਦਿਓ। ਬਟ ਇਨ ਐਨੀ ਕੇਸ ਸਾਡੇ ਕੋਲ ਅੱਧੇ ਘੰਟੇ ਦੀ ਹਰ ਇੱਕ ਆਪਰੇਸ਼ਨ ਥੀਏਟਰ ਦੇ ਵਿੱਚ ਐਮਰਜੈਂਸੀ ਇਕਵਿਪਮੈਂਟ ਵਾਸਤੇ ਸਾਡੇ ਕੋਲ ਸਾਰੀ ਜਿਹੜੀ ਹੈਗੀ ਆ ਉਹ ਜਿਹੜੀ ਆਨਲਾਈਨ ਯੂ ਪੀ ਐਸ ਦੇ ਥਰੂ ਸਾਡੇ ਕੋਲ ਬੈਕਅਪ ਹੈ। ਔਰ ਜਨਰੇਟਰ ਦੇ ਨਾਲ ਉਹਦਾ ਤਾਂ ਛੇ ਅੱਠ ਘੰਟੇ ਦਾ ਹੁੰਦਾ ਹੀ, ਉਸ ਤੋਂ ਬਾਅਦ ਡੀਜ਼ਲ ਪਈ ਜਾਏਗਾ ਉਹਦੇ 'ਚੋਂ, ਲਗਾਤਾਰ ਚੱਲੀ ਚੱਲੇਗੀ, ਉਨੀ ਦੇਰ ਸਾਰਾ ਸਾਡਾ ਸਰਜਰੀ ਵੀ ਓਵਰ ਹੋ ਜਾਣੀ ਹੈ ਅਤੇ then we can always plan. So ਇਹ ਬਿਲਕੁਲ ਸਾਰੀਆਂ ਜਿਹੜੀਆਂ ਮੈਯਰਸ ਹੈ ਉਹ ਲਈਆਂ ਜਾ ਰਹੀਆਂ। I want to assure it ਅ, ਜਿੰਨੇ ਵੀ ਸਾਡੇ ਪੇਸ਼ੈਂਟਸ ਆ, ਵੀ ਕੋਈ ਅ, ਕਿਸੇ ਕਿਸਮ ਦੀ ਕੋਈ ਵੀ ਕੋਈ ਕੁਤਾਹੀ ਜਿਹੜੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਕਿਸੇ ਵੀ ਲੈਵਲ ਦੇ ਉੱਤੇ। ਔਰ ਦੇਖੋ, ਜਿਹੜੇ ਡਾਕਟਰਸ ਹੁੰਦੇ ਆ ਨਾ ਜੀ, ਡਾਕਟਰਸ ਦੇ ਵਿੱਚ ਸਭ ਤੋਂ ਵੱਡੀ ਕੁਆਲਿਟੀ ਕੀ ਹੁੰਦੀ ਆ? ਉਹਦੇ ਵਿੱਚ ਸਹਿਣਸ਼ੀਲਤਾ, ਧੀਰਜ, ਪੇਸ਼ੈਂਸ ਪਰਸ।
ਲਾਈਟ ਆ ਰਹੀ ਹੈ, ਜਾ ਰਹੀ ਹੈ, ਇਕਵਿਪਮੈਂਟ ਬੰਦ ਹੋ ਰਿਹਾ ਤਾਂ ਘਬਰਾ ਰਹੇ ਸੀ ਉਹ ਕਿ ਪੇਸ਼ੈਂਟ ਨੂੰ ਕੁਝ ਹੋ ਨਾ ਜਾਵੇ।
ਦੇਖੋ ਦੇਖੋ ਮੈਂ ਮੈਂ ਤਾਂ ਇਹ ਕਹਿ ਰਿਹਾ ਜੀ, ਡਾਕਟਰ ਘਬਰਾ ਰਹੇ ਸੀ। ਡਾਕਟਰਾਂ ਨੇ ਘਬਰਾਉਣਾ ਨਹੀਂ, ਡਾਕਟਰਾਂ ਨੇ ਕੋਸ਼ਿਸ਼ ਕਰਨੀ ਹੈ। ਡਾਕਟਰਾਂ ਨੇ ਕੀ ਕਰਨਾ ਕਿ ਜਿ- ਜਿਵੇਂ ਉਹ ਬੰਦੇ ਨੂੰ ਕਹਿ ਰਿਹਾ ਵੀਡੀਓ ਬਣਾ, ਡਾਕਟਰ ਦਾ ਕੀ ਕੰਮ ਹੈ? ਡਾਕਟਰ ਕਹੇਗਾ ਕਿ ਬੇਟੇ ਦੇਖੋ ਕੀ ਗੱਲ ਹੈ, ਜਨਰੇਟਰ ਕਿਉਂ ਨਹੀਂ ਚੱਲਿਆ ਜੀ, ਮੰਨ ਲਓ ਕੀ ਗੱਲ ਹੈ, ਵੇਅਰ is the reason? ਮੰਨ ਲਓ ਯੂਪੀਐਸ ਦੇ ਵਿੱਚ ਦੇਖੋ ਕਿੰਨਾ ਬੈਕਅਪ ਹੈ। ਇਟਸ ਅੱਜ ਕੱਲ੍ਹ ਸਾਰਾ ਜਿਹੜਾ ਮੋਨੀਟਰ ਹੈ, ਮੰਨ ਲਓ ਨਾ, he will think of. ਅਸੀਂ ਤਾਂ ਦੂਜ ਮੰਨ ਲਓ ਯੂਪੀਐਸ ਚੱਕ ਕੇ ਇੰਨੀ ਦੇਰ ਤੱਕ ਐ ਜਾ ਕੇ ਦੂਜੇ ਆਪਰੇਸ਼ਨ ਥੀਏਟਰ ਜਾ ਕੇ ਯੂਪੀਐਸ ਰੱਖ ਦੂਜਾ ਧਰ ਦਿੰਦੇ ਆ ਉੱਥੇ ਨਾ। I have been doing it. ਮੰਨ ਲਓ ਨਾ, ਮੰਨ ਲਓ ਡਾਕਟਰਸ ਨੇ ਪੈਨਿਕ ਨਹੀਂ ਕਰਨਾ, ਡਾਕਟਰਾਂ ਨੇ ਚਿੜਚਿੜਾ ਨਹੀਂ ਹੋਣਾ, ਉਹਨਾਂ ਦੇ ਵਿੱਚ ਅਨਲਿਮਟਿਡ ਪੇਸ਼ੈਂਸ ਹੋਣੀ ਚਾਹੀਦੀ ਹੈ। These are basic qualities of a doctor. ਜਿਹਦੇ ਵਿੱਚ ਕੁਆਲਿਟੀਜ਼ ਨਹੀਂ ਹੈ, ਉਹ ਬੈਟਰ ਹੈ ਕੋਈ ਹੋਰ ਕੰਮ ਕਰ ਲੇ।
ਡਾਕਟਰ ਸਾਹਿਬ, ਪਾਵਰ ਗਈ? ਇੱਕ ਮਿੰਟ ਡਾਕਟਰ ਸਾਹਿਬ, ਇੱਕ ਮਿੰਟ ਡਾਕਟਰ ਸਾਹਿਬ, ਪਾਵਰ ਗਈ ਸੀ?
ਸਰ, ਕੱਲ ਦੀ ਜਦੋਂ ਦੀ
ਹਾਂਜੀ, ਦੇਖੋ ਜਿਹੜੀ ਜਿਹੜੀ ਜਿਹੜਾ ਗ੍ਰਿਡ ਫੇਲਿਅਰ ਹੈ ਉਹ ਇਟ ਲਾਸਟਡ, ਮੈਂ ਉਹੀ ਸਾਰੀ ਡਿਟੇਲ ਵਰਕ ਕੀਤੀ ਹੈ, ਉਹ ਤਕਰੀਬਨ ਦਸ ਬਾਰਾਂ ਮਿੰਟ ਉਹ ਲਾਸਟ ਕੀਤਾ ਉਹ।
ਕਿੰਨੇ ਸਮੇਂ ਲਈ ਪਾਵਰ ਗਈ ਸੀ ਕੱਲ ਜਦ ਆਪਰੇਸ਼ਨ ਹੋਇਆ? ਜੀ ਜੀ।
ਲੇਕਿਨ ਜਿਹੜਾ ਜਿਹੜਾ ਉਹਨੂੰ ਸਟਾਰਟ ਕਰਨ ਦਾ ਟਾਈਮ ਹੈ, ਅਕੋਰਡਿੰਗ ਟੂ ਦੈਮ ਉਹ ਛੇ ਛੇ ਮਿੰਟ ਕਹਿ ਰਿਹਾ ਇਹ, ਬਟ ਉਹ ਡਾਕਟਰ ਜ਼ਿਆਦਾ ਕਹਿ ਰਿਹਾ ਸੀ ਵੀ ਛੇ ਮਿੰਟ ਦੇ ਜਿਹੜਾ ਜਨਰੇਟਰ ਚਲਾਉਣ ਨੂੰ ਉਹਨਾਂ ਨੂੰ ਟਾਈਮ ਲੱਗਿਆ।
ਸਰ, ਕੱਲ ਦੀ
ਉਹਨੂੰ ਦੋ ਮਿੰਟ ਕੀਤਾ ਉਹਨੂੰ ਦੋ ਮਿੰਟ ਕੀਤਾ ਜਾ ਸਕਦਾ। ਮੇਰੀ ਜਿਹੜੀ ਆਪਰੇਟਿੰਗ ਸਰਜਨ ਹੈ, ਉਹਦੇ ਨਾਲ ਗੱਲ ਹੋਈ ਹੈ ਜੀ। ਜਿਹੜਾ ਆਪਰੇਟਿੰਗ ਸਰਜਨ ਹੁੰਦਾ, he or she is like a commander in chief, everybody has to follow her command, ਮਤਲਬ everybody has to support her. ਮੈਂ ਤੁਹਾਨੂੰ ਇੱਕ ਡਾਕਟਰ ਹੋਣ ਦੇ ਨਾਤੇ ਕਹਿ ਰਿਹਾ ਕਿ ਜਦੋਂ ਜਿਹੜਾ ਅਸੀਂ ਆਪਰੇਸ਼ਨ ਕਰ ਰਹੇ ਹਾਂ, ਉਹਦੇ ਸਾਨੂੰ ਕੋਈ ਦਿੱਕਤ ਨਹੀਂ ਆਉਂਦੀ ਜੀ। ਜੇ ਸਾਨੂੰ ਦਸ, ਪੰਦਰਾਂ, ਵੀਹ ਮਿੰਟ ਨਾ ਜੀ, ਕਈ ਵਾਰੀ ਸਾਡਾ ਕੀ ਹੁੰਦਾ ਕਿ ਜਦੋਂ ਕੋਈ ਡਾਕਟਰ ਹੁੰਦਾ ਸਾਡੇ ਹੁੰਦਾ ਜੀ, ਅਸੀਂ ਆਪਸ ਦੇ ਵਿੱਚ ਕਰਦੇ ਆ, ਕੋਈ ਡਾਕਟਰ ਫਸ ਗਿਆ ਜੀ ਕਿਤੇ, ਮੰਨ ਲਓ ਨਾ, ਉਹਨੇ ਦੂਜੇ ਡਾਕਟਰ ਨੂੰ ਬੁਲਾਉਣਾ, ਉਹਨੂੰ ਕਈ ਵਾਰੀ ਪੰਦਰਾਂ ਮਿੰਟ ਲੱਗ ਜਾਂਦੇ। ਉਨੀ ਦੇਰ ਅਸੀਂ ਪੇਸ਼ੈਂਟ ਨੂੰ ਕਰ ਕਾਮ ਕਰਕੇ ਆਪਣਾ ਰੱਖਦੇ ਹਾਂ। You have to stay calm. ਕੋਈ ਕੋਈ ਗੱਲ ਨਹੀਂ ਹੈ ਜੀ, ਡਾਕ- ਦੂਜਾ ਡਾਕਟਰ ਆਏਗਾ, ਐਕਸਪਰਟ ਡਾਕਟਰ ਨੂੰ ਬੁਲਾਉਂਦੇ ਹਾਂ, ਦੋ ਜਣੇ ਸਲਾਹ ਕਰਦੇ ਹਾਂ, ਫਿਰ ਅਸੀਂ ਅੱਗੇ ਪ੍ਰੋਸੀਡ ਕਰਦੇ ਹਾਂ। ਮਤਲਬ ਉੱਦਾਂ ਅਸੀਂ ਕਰ ਲੈਂਦੇ ਹਾਂ, ਕੋਈ ਇਹ ਕੋਈ ਗੱਲ ਨਹੀਂ ਹੈ। ਪੈਨਿਕ ਨਹੀਂ ਕਰਨਾ ਡਾਕਟਰਾਂ ਨੇ, that is
doctor Sahib, ਇਹ
ਸਰ Sir
not justified.
doctor ਸਾਹਿਬ, ਇਹ ਆਪਾਂ ਕਿ ਆਪਾਂ ਸਮੇਂ-ਸਮੇਂ ਤੇ ਕੋਈ ਅਜਿਹਾ ਐਗਜ਼ਾਮਨ ਨਹੀਂ ਕਰਦੇ ਜਿਸ ਕਰਕੇ ਅਜਿਹੀਆਂ ਜਿਹੜੇ ਕੇਸ ਨੇ ਜਾਂ ਅਜਿਹੀਆਂ ਜਿਹੜੀਆਂ ਅਹ, ਜਿਹੜੀਆਂ ਗਲਤੀਆਂ ਨੇ, ਉਹ ਕਿਤੇ ਕਿਤੇ ਸਾਹਮਣੇ ਆਉਂਦੀਆਂ।
ਕੱਲ ਦੀ ਜਦੋਂ ਦੀ
ਅ, ਇਹਦੇ ਬਿਲਕੁਲ ਅਪੋਜ਼ਿਟ ਜੀ, ਅਸੀਂ ਸਮੇਂ-ਸਮੇਂ ਤੋਂ ਨਹੀਂ, ਰੈਗੂਲਰਲੀ ਰਿਵਿਊ ਕਰਦੇ ਹਾਂ ਜੀ, ਰੈਗੂਲਰਲੀ ਚੈੱਕ ਕਰਦੇ ਹਾਂ ਬਹੁਤ ਸਾਰੀਆਂ ਚੀਜ਼ਾਂ। ਹਰ ਇੱਕ ਚੀਜ਼ ਅਸੀਂ ਮੀਡੀਆ ਨੂੰ ਥੋੜ੍ਹੀ ਨਾ ਰਿਪੋਰਟ ਕਰਾਂਗੇ ਵੀ ਅਸੀਂ ਅੱਜ ਚੈੱਕ ਕੀਤਾ, ਅੱਜ ਆਹ ਹੋ ਗਿਆ।
ਸਰ, ਕੈਮਰੇ ਅੱਗੇ ਕੋਈ ਨਹੀਂ, ਇੱਕ ਮੈਂ ਤੁਹਾਨੂੰ ਇੱਕ ਗੱਲ ਦੱਸ ਰਿਹਾ, ਕੈਮਰੇ ਅੱਗੇ ਕੋਈ ਬੋਲਦਾ ਨਹੀਂ, ਪਰ ਸਾਨੂੰ ਜੋ ਪਤਾ ਚੱਲ ਰਿਹਾ ਕਿ ਹਸਪੀਟਲ ਦੇ ਵਿੱਚ ਜਿਹੜੇ ਜਨਰੇਟਰ ਲੱਗੇ ਪਏ ਆ,
ਇੱਕ ਮਿੰਟ ਜੀ।
ਜੀ।
ਉਹਨਾਂ ਦੇ ਵਿੱਚ ਕੁਝ ਤੇਲ ਵੀ ਨਹੀਂ ਹੁੰਦਾ। ਸਰ, ਇਸ ਦੀ ਚੈਕਿੰਗ ਕਹਿੰਦੇ ਜੀ, ਕਿਉਂਕਿ ਲੋਕ, ਸਰਕਾਰ ਇੰਨਾ ਪੈਸਾ ਲਾ ਰਹੀ ਹੈ। ਕੱਲ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਲੋਕਾਂ ਦੇ ਮਨਾਂ 'ਚ ਹੋ ਗਿਆ ਕਿ ਪਤਾ ਨਹੀਂ ਸਰਕਾਰੀ ਹਸਪਤਾਲ 'ਚ ਅਸੀਂ ਜਾਵਾਂਗੇ, ਸਾਡਾ ਆਪਰੇਸ਼ਨ ਕਿਵੇਂ ਦਾ ਹੋਏਗਾ।
ਸਰ, ਇਹਦੇ ਨਾਲ ਮੈਂ ਇੱਕ ਹੋਰ ਐਡ ਕਰਨਾ ਚਾਹੁੰਦਾ ਜੀ।
ਲੋਕਾਂ ਦੇ ਮਨ 'ਚ ਇੱਕ ਡਰ ਜਿਹਾ ਪੈ ਗਿਆ ਜੀ, ਵੀਡੀਓ ਜੋ ਕਿ ਡਾਕਟਰ ਵੱਲੋਂ ਜਿਹੜੀ ਪਾਈ ਗਈ।
ਇਹ ਜਿਹੜੇ ਮੀਡੀਆ ਵਾਲੇ ਅ, ਮੇਰੇ ਦੋਸਤ ਆ ਨਾ ਜੀ, ਇਹ ਡਰ ਪਾਉਣ 'ਚ ਥੋੜ੍ਹਾ ਜਿਹਾ ਆਪਣਾ ਵੀ ਕਿਤੇ ਨਾ ਕਿਤੇ।
ਨਹੀਂ ਸਰ, ਡਾਕਟਰ ਨੇ ਵੀਡੀਓ ਪਾਈ ਹੈ ਨਾ
ਸਰ, ਡਰ ਨਹੀਂ ਸਰ,
ਇੱਕ ਇੱਕ ਮਿੰਟ ਸੁਣ ਲਓ Let let me let me complete it let me complete it let me complete it.
ਸਰ, ਅਸੀਂ ਵੀਡੀਓ ਬਣਾਈ
ਬਣਾਈ ਡਾਕਟਰ ਨੇ ਆ। ਅਹ ਉਹਨੂੰ ਜਿਹੜਾ ਲੋਕਾਂ ਦੇ ਤੱਕ ਜਿਹੜੀ ਹੈਗੀ ਹੈ ਨਾ ਜੀ, ਜਿਹੜਾ ਇਹ ਮੈਸੇਜ ਆਉਣਾ ਜ਼ਰੂਰੀ ਹੈ ਕਿ ਕੱਲ੍ਹ ਵੀ ਜਿਹੜਾ ਪੇਸ਼ੈਂਟਸ ਹੈ, ਉਹਨੂੰ ਪੇਸ਼ੈਂਟ ਦਾ ਕੋਈ ਉਹਦੀ ਜਿਹੜੀ ਆਪਰੇਸ਼ਨ ਦੇ ਵਿੱਚ ਕੋਈ ਰੁਕਾਵਟ ਨਹੀਂ ਆਉਣ ਦਿੱਤੀ ਡਾਕਟਰਾਂ ਨੇ। ਆਈ ਐਪਰੀਸ਼ੀਏਟ ਦੋਜ਼ ਡਾਕਟਰ ਜਿਨ੍ਹਾਂ ਨੇ ਉਹਦਾ ਆਪਰੇਸ਼ਨ ਵਧੀਆ ਨਾਰਮਲ ਕੀਤਾ, ਸਾਰਾ ਕੁਝ ਕੀਤਾ, ਕੋਈ ਦਿੱਕਤ ਨਹੀਂ ਆਉਣ ਦਿੱਤੀ। ਲੇਕਿਨ ਜਿਹੜੀ ਤੁਸੀਂ ਗੱਲ ਕਹਿੰਦੇ ਆ ਵੀ ਜਿਹੜਾ ਅਸੀਂ ਰੈਗੂਲਰਲੀ ਜਿਹੜਾ ਹੈਗਾ, ਜਿਹੜੀ ਤੁਸੀਂ ਗੱਲ ਕਹਿ ਰਹੇ ਆ ਤੇਲ ਫਲਾਣੀ, ਇਹ ਬਹੁਤ ਸੱਤ ਸੱਤਵੇਂ ਮਹੀਨੇ ਦੀ ਗੱਲ ਹੈ ਇਹ। ਉਸ ਤੋਂ ਬਾਅਦ ਇਹ ਨਹੀਂ ਹੋਇਆ ਵੀ ਉਹਦੇ 'ਚ ਤੇਲ ਨਾ ਹੋਵੇ ਜਾਂ ਕੋਈ ਹੋਰ ਪ੍ਰੋਬਲਮ ਆ ਜਾਏ। ਹੁਣ ਵੀ ਮੈਂ ਤੁਸੀਂ ਦੇਖੋਗੇ ਜਿਹੜੇ ਇਹਦੀ ਰਿਸਪੋਂਸੀਬਿਲਟੀ ਫਿਕਸ ਕੀਤੀ ਜਾਏਗੀ। ਮੇਰਾ ਬੜਾ ਕਲੀਅਰ ਹੈ ਜੀ, ਅੱਧੇ ਘੰਟੇ ਦੀ ਬੈਕਅਪ ਆਪਰੇਸ਼ਨ ਥੀਏਟਰ ਦੇ ਵਿੱਚ ਸਾਰੀ ਇਕਵਿਪਮੈਂਟ ਦੀ ਹੋਣੀ ਚਾਹੀਦੀ ਹੈ। ਜਨਰੇਟਰ ਜਿਹੜਾ ਹੈਗਾ ਉਹ ਇੱਕ ਡੇਢ ਦੋ ਮਿੰਟ ਦੇ ਵਿੱਚ ਚੱਲਣਾ ਚਾਹੀਦਾ, ਔਰ ਜਿਹੜਾ P S P C L ਦੀਆਂ ਤਿੰਨ ਲਾਈਨਾਂ ਦਾ ਫਾਇਦਾ ਤਾਂ ਹੀ ਆ ਕਿ ਉਹ ਦਸ ਪੰਦਰਾਂ ਮਿੰਟ ਦੇ ਵਿੱਚ, ਹਾਲਾਂਕਿ ਸਾਡੇ ਕੋਲ ਅੱਧੇ ਘੰਟੇ ਦੀ ਯੂ ਪੀ ਐਸ ਦੀ ਬੈਕਅਪ ਹੈ, ਛੇ ਸੱਤ ਘੰਟੇ ਦੀ ਜਨਰੇਟਰ ਦੀ ਬੈਕਅਪ ਹੈ, ਉਹ ਜਨਰੇਟਰ ਤਾਂ ਲਗਾਤਾਰ ਵੀ ਚੱਲ ਸਕਦਾ, ਲੇਕਿਨ ਉਹਦੀ
ਸਰ, ਵਿਰੋਧੀ ਕਹਿ ਰਹੇ ਆ ਵੀ ਜੇ ਡਾਕਟਰ ਨੇ ਹਸਪਤਾਲ ਦੀ ਨਲਾਇਕੀ ਜਗ ਜ਼ਾਹਿਰ ਕੀਤੀ ਹੈ, ਉਹਦੇ ਉੱਪਰ ਕੋਈ ਕਾਰਵਾਈ ਵੀ ਹੋ ਸਕਦੀ ਹੈ ਜੀ।
ਇਹ ਕਿਹੜੇ ਵਿਰੋਧੀਆਂ ਦੀ ਗੱਲ ਕਰਦੇ?
ਸਾਰੇ ਕਹਿ ਰਹੇ ਆ।
ਦੱਸ ਦਿਓ ਫਿਰ।
ਸਾਰੇ ਕਹਿ
ਗੱਲ ਕਰ ਲਈ।
ਦੱਸ ਦਿਓ। ਰਵਨੀਤ ਬਿੱਟੂ ਦੀ ਪਾਰਟੀ ਕਿਹੜੀ ਸੀ ਪਹਿਲਾਂ?
ਕਾਂਗਰਸ।
ਪਹਿਲਾਂ ਪਹਿਲਾਂ ਕਾਂਗਰਸ ਸੀ ਜੀ ਉਹ, ਉਸ ਤੋਂ ਪਹਿਲਾਂ ਬੀਜੇਪੀ ਸੀ, ਬੀਜੇਪੀ ਅਕਾਲੀ ਦਲ ਦਾ ਭਾਈ ਭਾਈਵਾਲ ਸੀ। ਤੀਹ ਸਾਲ ਇਹਨਾਂ ਦਾ ਰਾਜ ਸੀਗਾ ਜੀ, ਤੀਹ ਸਾਲ ਇਹਨਾਂ ਦਾ ਰਾਜ ਸੀਗਾ। ਕੀ ਹਾਲ ਸੀ ਰਜਿੰਦਰਾ ਹਸਪਤਾਲ ਦਾ? ਤੁਸੀਂ ਮੀਡੀਆ ਵਾਲੇ ਸੀਗੇ। ਲੈ ਮੈਂ ਤੁਹਾਨੂੰ ਆਪਣਾ ਮੈਂ ਪੂਰੀ ਇਮਾਨਦਾਰੀ ਨਾਲ ਕਹਿ ਰਿਹਾ ਜੀ, ਤੁਸੀਂ ਦੱਸ ਦਿਓ ਵੀ ਜਦੋਂ ਦੀ ਸਾਡੀ ਸਰਕਾਰ ਆਈ ਹੈ ਪਹਿਲਾਂ ਨਾਲੋਂ ਬਿਹਤਰ ਹੋਇਆ ਕਿ ਬਦਤਰ ਆਇਆ? ਤੁਸੀਂ ਮੈਨੂੰ ਕਹਿ ਦਿਓ ਕਿ ਡਾਕਟਰ ਸਾਹਿਬ ਪਹਿਲਾਂ ਨਾਲੋਂ ਬਦਤਰ ਹੋਇਆ, ਆਪਾਂ ਆਪਾਂ ਮੈਂ ਕਹਿੰਦਾ ਜੀ ਛੱਡ ਦੇਣਾ ਕੰਮ।
ਪਰ ਇਹ ਵੀਡੀਓ ਪਹਿਲਾਂ ਪਹਿਲੀ ਵਾਰੀ ਸਾਹਮਣੇ ਆਈ ਹੈ।
ਯਾਰ ਵੀਡੀਓ ਪਹਿਲੀ ਵਾਰੀ ਸਾਹਮਣੇ ਆਈ ਹੈ। ਜਿਹੜੇ ਬੰਦਿਆਂ ਨੇ ਡੱਕਾ ਨਹੀਂ ਤੋੜਿਆ, ਜਿਨ੍ਹਾਂ ਨੇ ਹਸਪਤਾਲ ਬੰਦ ਕਰਨ ਦੇ, ਜਿਨ੍ਹਾਂ ਨੇ ਹਸਪਤਾਲ ਵੇਚ ਦਿੱਤੇ, ਇਹ ਇਹ ਬਿੱਟੂ ਦੀ ਤੇ ਦਾਦਾ ਜੀ ਨੇ ਬਣਾਇਆ ਸੀ ਜਿਹੜਾ ਪਿੰਮ ਸੀਗਾ ਜੀ। ਇਹ ਜਿਹੜੀ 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 ਬੀਜੇਪੀ 'ਚ ਗਿਆ ਉਹਨਾਂ ਨੇ ਵੇਚਿਆ, ਉਹ ਭੰਗ ਦੇ ਪਹਾੜੇ ਉਹਨਾਂ ਨੇ। ਬਿੱਟੂ ਜੀ ਕਿਹੜੇ ਮੂੰਹ ਨਾਲ ਗੱਲ ਕਰਦੇ, ਸਾਨੂੰ ਸਿਖਾਉਣਗੇ ਜੀ ਬਿੱਟੂ ਜੀ?
ਡਾਕਟਰ ਸਾਹਿਬ, ਬਿਕਰਮ ਮਜੀਠੀਆ ਕਹਿ ਰਿਹਾ ਕਿ ਅਸਤੀਫਾ ਦੇਣਾ ਚਾਹੀਦਾ ਡਾਕਟਰ ਬਲਬੀਰ ਨੂੰ।
ਉਹਨੂੰ ਕਹੋ ਜੀ, ਬਿਕਰਮ ਸਿੰਘ ਜੀ ਨੂੰ ਕਹੋ ਜੀ ਤੁਹਾਡਾ ਅਸਤੀਫਾ ਲੋਕਾਂ ਨੇ ਲੈ ਲਿਆ। ਜਿੱਦਣ ਲੋਕ ਕਹਿਣਗੇ ਮੈਨੂੰ ਨਾ, ਮੈਂ ਅਸਤੀਫਾ ਬਿਲਕੁਲ ਦੇ ਦੂੰਗਾ ਜੀ, ਬਿਲਕੁਲ ਦੇ ਦੂੰਗਾ। ਜਿੱਦਾਂ ਲੋਕ ਜਿੱਦਣ ਮੈਨੂੰ ਲੋਕ ਕਹਿ ਦੇਣਗੇ, ਜਿੱਦਣ ਮੈਨੂੰ ਤੁਸੀਂ ਕਹਿ ਦੋਗੇ ਮੀਡੀਆ ਵਾਲੇ ਕਿ ਡਾਕਟਰ ਸਾਹਿਬ
ਡਾਕਟਰ ਸਾਹਿਬ, ਆਪਣੇ ਪੀਡਬਲਯੂਡੀ ਦੇ ਜੇਈ ਨੇ
ਤੁਸੀਂ ਮੈਨੂੰ ਦੱਸ ਦਿਓ, ਤੁਹਾਨੂੰ ਤੁਹਾਨੂੰ ਪੰਦਰਾਂ ਵੀਹ ਸਾਲ ਹੋ ਗਏ, if I am the worst, ਤੁਸੀਂ ਮੈਨੂੰ ਕਹਿ ਦਿਓ ਕਿ doctor Sahib you are the worst health minister, ਮੈਂ ਰਿਜ਼ਾਈਨ ਕਰ ਦੂੰਗਾ।
ਸਰ
ਲੇਕਿਨ ਜੇ ਤੁਸੀਂ ਕਹਿੰਦੇ ਹੋ ਕਿ ਤੁਸੀਂ ਪਹਿਲਾਂ ਨਾਲੋਂ ਇੰਪਰੂਵਮੈਂਟਸ ਹੋ ਰਹੀਆਂ, ਇੱਥੋਂ ਸਿਹਤ ਕ੍ਰਾਂਤੀ ਇੱਥੋਂ ਸ਼ੁਰੂ ਕੀਤੀ, ਬੈਸਟ ਡਿਸਟ੍ਰਿਕਟ ਹਸਪੀਟਲ ਹੈ ਤੁਹਾਡਾ, ਤੁਹਾਡੇ ਜੇ ਜੇ ਰਜਿੰਦਰਾ ਹਸਪਤਾਲ 'ਚ ਇੰਪਰੂਵਮੈਂਟਸ ਹੋ ਰਹੀਆਂ ਕਿ ਹੋ ਰਹੀਆਂ, ਤੁਸੀਂ ਦੱਸ ਦਿਓ ਭਰਾਵੋ। ਹੋ ਰਹੀਆਂ ਇੰਪਰੂਵਮੈਂਟਸ, ਕਰ ਰਹੇ ਆ ਕੋਸ਼ਿਸ਼ ਸਿਸਟਮ ਨੂੰ ਬਦਲਣ ਦੀ, ਟਾਈਮ ਲੱਗਦਾ ਜੀ।
ਡਾਕਟਰ ਸਾਹਿਬ, ਆਪਣੇ
ਦੀ ਵੀ ਕਾਫੀ ਜਿਹੜੀ ਪ੍ਰੋਬਲਮ ਇਲੈਕਟ੍ਰਿਸਿਟੀ ਦਾ ਕੋਈ
ਚੂਹਿਆਂ ਦੀ ਅੱਗੇ ਨਾਲੋਂ ਘਟ ਰਹੇ ਆ ਜੀ। ਇਹ ਚੂਹੇ ਚੂਹੇ ਵੀ ਪਿੱਛੋਂ ਆਏ ਆ ਜੀ, ਨਵੇਂ ਨਹੀਂ ਹੈ।
ਡਾਕਟਰ ਸਾਹਿਬ, ਡਾਕਟਰ
ਹੁਣ ਚੂਹਿਆਂ ਦਾ ਸੁਣ ਲਓ ਮੇਰੀ ਗੱਲ, ਇਹਨਾਂ ਦੀ ਗੱਲ ਦਾ ਜਵਾਬ ਸੁਣ ਲਓ। ਲੁਧਿਆਣੇ ਦੇ ਵਿੱਚ ਚੂਹੇ ਖਤਮ ਕਰਤੇ ਜੀ, ਜਲੰਧਰ 'ਚ ਖਤਮ ਕਰ ਰਹੇ ਹਾਂ, ਇੱਥੇ ਵੀ ਘਟ ਗਏ ਆ ਜੀ, ਬਹੁਤ ਜ਼ਿਆਦਾ ਘਟ ਗਏ। ਕੁੱਤਿਆਂ ਦੀ ਵੀ ਹੈਗੀ ਸਮੱਸਿਆ, ਉਹ ਵੀ ਕਰ ਰਹੇ ਹਾਂ ਜੀ, ਉਹ ਵੀ ਕਰ ਰਹੇ ਹਾਂ ਜੀ, ਉਹ ਵੀ ਕਰ ਰਹੇ ਹਾਂ ਜੀ, ਸਾਰਾ ਕੁਝ ਕਰ ਰਹੇ ਹਾਂ।
ਡਾਕਟਰ ਸਾਹਿਬ,
ਇਹ ਕੁੱਤਿਆਂ ਦੀਆਂ ਚੂਹਿਆਂ ਦੀਆਂ ਪ੍ਰੋਬਲਮ ਜੇ ਕਾਂਗਰਸ ਬੀਜੇਪੀ ਅਕਾਲੀ ਛੱਡ ਕੇ ਗਏ।
ਡਾਕਟਰ ਸਾਹਿਬ, ਆਪਣੇ ਪੀਡਬਲਯੂਡੀ ਦੇ ਜੇਈ ਨੇ ਦਲਜੀਤ ਸ਼ੇਰਗਿੱਲ, ਉਹ ਕਹਿੰਦੇ ਜੀ ਰਜਿੰਦਰਾ ਹਸਪੀਟਲ 'ਚ ਵੀਹ ਜਨਰੇਟਰ ਹੈ, ਮੇਰੇ ਕੋਲ ਇੱਕ ਬੰਦਾ ਨਹੀਂ ਹੈਗਾ ਜਨਰੇਟਰ ਚਲਾਉਣ ਲਈ।
ਦੇਖੋ ਇੱਕ ਮੇਰੀ ਗੱਲ ਸੁਣੋ, ਮੇਰੀ ਮੇਰੀ ਗੱਲ ਸੁਣੋ ਜੀ, ਕਿਹੜਾ ਬੰਦਾ ਤੁਹਾਨੂੰ ਕੀ ਕਹਿੰਦਾ ਜੀ, ਉਹਨਾਂ ਦੀ ਸਾਰੀ ਇੱਥੇ ਟੀਮ ਆਈ ਬੈਠੀ ਆ।
ਕਹਿੰਦੇ ਜੀ ਮੇਰੇ ਕੋਲ ਗਿਆਰਾਂ ਬੰਦੇ ਨੇ।
ਇਹ ਪੀ ਡਬਲਯੂ ਡੀ ਇਲੈਕਟ੍ਰੀਕਲ ਹੈ ਜੀ। ਅਸੀਂ ਉਹਨਾਂ ਨੂੰ ਜੋ ਕਹਿੰਦੇ ਆ, ਅਸੀਂ ਪੈਸੇ ਦਿੰਦੇ ਹਾਂ। ਤੁਸੀਂ ਇਹ ਹਸਪਤਾਲ ਦੇ ਵਿੱਚ ਮੈਂ ਜਦੋਂ ਦਾ ਆਇਆ ਨਾ ਜੀ, ਮੇਰੇ ਕੋਲ ਸਪੋਜ਼ ਇੱਥੇ ਤੁਹਾਨੂੰ ਪਤਾ ਹੋਣਾ ਸ਼ਾਇਦ ਵੀ ਜਿਹੜਾ ਇੱਕ ਹੈਂਡੀਕੈਪ ਦਾ ਸਰਟੀਫਿਕੇਟ ਬਣਦਾ ਨਾ, ਫਿਜ਼ੀਕਲ ਦਾ ਬਣਦਾ ਸੀਗਾ, ਮੈਂਟਲ ਹੈਂਡੀਕੈਪ ਦਾ ਨਹੀਂ ਬਣਦਾ ਸੀ। ਮੈਂ ਕਿਹਾ ਜੀ ਕਿਉਂ ਨਹੀਂ ਬਣਦਾ? ਕਹਿੰਦੇ ਸਾਡੇ ਕੋਲ ਸਾਈਕੋਲੋਜਿਸਟ ਨਹੀਂ ਆ। ਮੈਂ ਉਹ ਰੱਖ ਕੇ ਦਿੱਤੇ ਉਹਨਾਂ ਨੂੰ। ਇਹਨਾਂ ਨੇ ਕਹਿੰਦੇ ਇੱਥੇ ਜਿਹੜੇ ਤੁਹਾਡੇ ਅ, ਆਪਣੇ ਸਾਡੇ ਕੋਲ ਸਪੀਚ ਥੈਰੇਪਿਸਟ ਨਹੀਂ ਆ, ਉਹ ਰੱਖ ਕੇ ਦਿੱਤੇ ਜੀ। ਇਹ ਕਹਿੰਦੇ ਸਾਡੇ ਕੋਲ ਕੌ- ਮੈਂ ਇਹਨਾਂ ਨੂੰ ਪੁੱਛਦਾ, ਡਾਕਟਰ ਨੂੰ ਪੁੱਛਦਾ, ਮੈਂ ਤੁਹਾਡੇ ਥਰੂ ਹੀ ਪੁੱਛਦਾ, ਮੈਂ ਦੱਸੋ ਭਾਈ ਤੁਹਾਨੂੰ ਕੀ ਚਾਹੀਦਾ, ਤੁਹਾਨੂੰ ਦੇਵਾਂਗੇ ਅਸੀਂ। ਮਾਨ ਸਰਕਾਰ ਕਮਿਟਡ ਹੈ, ਤੁਹਾਨੂੰ ਵਰਲਡ ਕਲਾਸ ਸਰਵਿਸਿਜ਼ ਦੇਣੀਆਂ ਅਸੀਂ, ਏ ਕਲਾਸ ਸਰਵਿਸਿਜ਼ ਦੇਣੀਆਂ ਅਸੀਂ। ਪਟਿਆਲਾ, ਅਸੀਂ ਮੋਹਾਲੀ ਦੇ ਵਿੱਚ ਇੱਕ ਹਸਪਤਾਲ ਬਣਾਇਆ ਜੀ, Punjab Institute of Liver and Biliary Sciences। ਕਿਸੇ ਵੀ ਪ੍ਰਾਈਵੇਟ ਹਸਪਤਾਲ ਤੋਂ ਬਿਹਤਰ ਇਕਵਿਪਮੈਂਟ ਹੈ ਜੀ, ਡਾਕਟਰ ਹੈ, ਸਟਾਫ ਹੈ ਸਾਡੇ ਕੋਲ ਸਾਰਾ। ਅਸੀਂ ਇਸ ਹਸਪਤਾਲ ਨੂੰ ਪੀਜੀਆਈ ਦੇ ਲੈਵਲ ਤੇ ਲੈ ਕੇ ਜਾਣਾ, ਇਹਨੂੰ Post Graduate Teachers Training Institute ਬਣਾਉਣਾ। ਡਾਕਟਰਸ ਨੂੰ ਸਹੂਲਤ ਦੇ ਰਹੇ ਹਾਂ ਜੀ। ਡਾਕਟਰਾਂ ਦੇ ਪੀਸੀਐਮਐਸ ਵਾਲਿਆਂ ਨੂੰ ਅਸੀਂ ਉਹਨਾਂ ਨੂੰ ਜੋ ਉਹਨਾਂ ਦੀ ਉਹਨਾਂ ਦੀ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਕਿਹਾ ਵੀ ਤੁਸੀਂ ਕੰਮ ਕਰੋ। ਸਾਨੂੰ ਕਹਿੰਦੇ ਆਹ ਚਾਹੀਦਾ, ਮੈਂ ਕਿਹਾ ਲਓ ਚੱਕੋ, ਕਰੋ ਕੰਮ ਕਰੋ। ਮੈਂ ਡਾਕਟਰ ਨੂੰ ਇੱਕੋ ਗੱਲ ਕਹਿਣਾ ਕਿ ਡਾਕਟਰਾਂ ਨੇ ਕੰਮ ਕਰਨਾ, ਉਹਨਾਂ ਨੇ ਸਾਨੂੰ ਦੱਸਣਾ ਜੋ ਉਹਨਾਂ ਦੀ ਰਿਕੁਆਇਰਮੈਂਟ ਹੈ, ਜੋ ਇਹਨਾਂ ਨੂੰ ਚਾਹੀਦਾ ਅਸੀਂ ਲੈ ਕੇ ਦਿਆਂਗੇ।
ਭਗਵੰਤ ਮਾਨ ਸਰ ਨੇ ਕਿਹਾ ਸੀਗਾ ਵੀ ਛੱਬੀ ਜਨਵਰੀ ਤੋਂ ਦਵਾਈਆਂ ਮਿਲਣਗੀਆਂ। ਇੱਕ ਸਾਲ ਉੱਪਰ ਹੋ ਗਿਆ, ਛੱਬੀ ਜਨਵਰੀ ਆ ਆ ਗਈ, ਹਲੇ ਵੀ ਦਵਾਈਆਂ ਨਹੀਂ ਮਿਲ ਰਹੀ ਰਜਿੰਦਰਾ 'ਚ।
ਅ, ਮੈਂ ਦੱਸਦਾ ਤੁਹਾਨੂੰ ਜੀ, ਇਹਦੇ ਵਿੱਚ ਅ, ਅਸੀਂ ਨਾ ਜਿਹੜਾ ਛੱਬੀ ਜਨਵਰੀ ਨੂੰ ਬਿਲਕੁਲ ਕੀਤਾ ਸੀ ਅਸੀਂ, ਜਿਹੜੀ ਸਾਡੀ ਸੈਕੰਡਰੀ ਕੇਅਰ ਹੈ ਉਹਦੇ ਵਿੱਚ ਤੁਸੀਂ ਵੇਰੀਏਸ਼ਨ ਦੇਖੋ। ਤੁਸੀਂ ਮਾਤਾ ਕੌਸ਼ਲਿਆ ਹਸਪਤਾਲ 'ਚ ਵੀ ਜਾਂਦੇ ਹੋ, ਮਿਲ ਰਹੀਆਂ ਲੋਕਾਂ ਨੂੰ ਦਵਾਈਆਂ। ਇਹ these are administrative issues. Secretary ਸਾਹਿਬ ਬੈਠੇ ਆ, ਅਸੀਂ ਬਹੁਤ ਇਹਨੂੰ ਸੀਰੀਅਸਲੀ ਲੈ ਰਹੇ ਹਾਂ। ਇਹਨਾਂ ਨੂੰ ਕਿਹਾ ਵੀ ਆਪਰੇਸ਼ਨ ਥੀਏਟਰ ਦੇ ਵਿੱਚ ਹੁਣ ਵੀ ਮੈਂ ਉਹਨਾਂ ਨੂੰ ਕਿਹਾ ਵੀ ਆਪਰੇਸ਼ਨ ਥੀਏਟਰ ਦੇ ਬਾਹਰ ਬੰਦੇ ਕਿਉਂ ਖੜ੍ਹੇ ਆ? ਕਹਿੰਦੇ ਜੀ ਜਨ ਔਸ਼ਧੀ ਤੋਂ ਦਵਾਈ ਮੰਗਾਉਣੀ ਹੁੰਦੀ ਆ, ਵੀ ਉਹਦਾ ਅਟੈਂਡੈਂਟ ਲੈ ਕੇ ਆਉਂਦਾ। ਮੈਂ ਕਿਹਾ ਨਾ, ਇਹਦੇ ਵਾਸਤੇ ਸਟਾਫ ਰੱਖ ਲਓ ਤੁਸੀਂ, ਮਤਲਬ ਜਿਹੜੀ ਦਵਾਈ ਲੈ ਕੇ ਸਿੱਧੀ ਜਾ ਕੇ ਅੰਦਰ ਪੇਸ਼ੈਂਟ ਦੇ ਅਟੈਂਡੈਂਟ ਨੂੰ ਬਿਠਾਓ, ਪਾਣੀ ਪਿਲਾਓ, ਚਾਹ ਪਿਲਾਓ। ਇੱਕ ਇੱਥੇ ਆ ਜਾਂਗੇ ਅਸੀਂ, ਉਹ ਤੁਹਾਡੇ ਸਾਹਮਣੇ ਬਣਦਾ ਪਿਆ ਨਾ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ, ਪੇਸ਼ੈਂਟ ਦੇ ਅਟੈਂਡੈਂਟ ਨੂੰ ਉੱਥੇ ਬਣਾਵਾਂਗੇ ਜੀ, ਵੀਆਈਪੀ ਟ੍ਰੀਟਮੈਂਟ ਦੇਵਾਂਗੇ ਮਰੀਜ਼ਾਂ ਨੂੰ ਇੱਥੇ ਰਜਿੰਦਰਾ ਹਸਪਤਾਲ ਦੇ ਵਿੱਚ, ਤੁਹਾਡੇ ਸਾਹਮਣੇ ਹੋਏਗਾ। We are in transition. These are teething troubles, these are teething troubles, we will overcome them.
Doctor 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 ਸਾਹਿਬ, ਲਾਸਟ ਸਵਾਲ ਹੈ, ਜਿਹੜਾ ਇਨਸੀਡੈਂਟ ਸਾਹਮਣੇ ਆਇਆ, ਜਿਹੜਾ ਡਾਕਟਰ ਲਾਈਵ ਹੋ ਕੇ ਸਾਰੀਆਂ ਗੱਲਾਂ ਕਹਿ ਰਿਹਾ ਸੀ, ਉਹਦੇ ਟਾਰਗੇਟ ਤੇ ਪ੍ਰਸ਼- ਅਹ ਰਜਿੰਦਰਾ ਹਸਪਤਾਲ ਦਾ ਪ੍ਰਸ਼ਾਸਨ ਸੀ, ਸਿਹਤ ਮੰਤਰੀ ਸੀ, ਸਰਕਾਰ ਸੀ, ਕੌਣ ਸੀ? ਲੱਗਦਾ ਕਿ ਕੋਈ ਆਫੈਂਸ ਬਣਦਾ ਅਜਿਹੇ? ਤੁਸੀਂ ਵੀ ਡਾਕਟਰੀ ਕਿੱਤੇ 'ਚ ਰਹੇ ਹੋ, ਕੋਈ ਲਾਈਵ ਹੋ ਕੇ ਤੁਸੀਂ ਕਦੇ ਇਸ ਤਰ੍ਹਾਂ ਦਾ ਪ੍ਰੋਟੈਸਟ ਕੀਤਾ?
ਦੇਖੋ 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 ਮੇਰੀ ਗੱਲ ਸੁਣੋ, ਤੁਸੀਂ ਨਾ ਮੀਡੀਆ ਵਾਲੇ ਬੰਦੇ ਹੋ, ਸਾਰੇ ਮੈਚੁਰ ਬੰਦੇ ਹੋ, ਮੈਂ ਤੁਹਾਡਾ ਬਹੁਤ ਰਿਗਾਰਡ ਕਰਦਾ। ਜਿਹੜਾ ਜਸਟਿਸ ਹੁੰਦਾ ਨਾ, ਇਹ ਰਿਫਾਰਮੇਟਿਵ ਹੁੰਦਾ। ਆਪਾਂ ਰਿਫਾਰਮ ਕਰਨਾ ਸਿਸਟਮ, ਆਪਾਂ ਉਸ ਡਾਕਟਰ ਨੂੰ ਵੀ ਰਿਫਾਰਮ ਕਰਨਾ, ਉਹਨੂੰ ਬੈਟਰ ਡਾਕਟਰ ਬਣਾਉਣਾ, ਬੈਟਰ ਹਿਊਮਨ ਬੀਇੰਗ ਬਣਾਉਣਾ। ਅਸੀਂ ਸਾਰੇ ਜਿੰਨੇ ਸਾਡੇ ਡਾਕਟਰਸ ਆ, ਬੱਚਿਆਂ ਨੂੰ ਸਮਝਾਵਾਂਗੇ, we will deal with them. ਸਾਡੇ ਬੱਚੇ ਆ ਜੀ ਉਹ, ਅਸੀਂ ਉਹਨਾਂ ਨੂੰ ਕਲੀਨਿਕਲ ਸਕਿੱਲਸ ਵੀ ਸਿਖਾਵਾਂਗੇ ਔਰ ਉਹਨਾਂ ਨੂੰ ਜਿਹੜਾ ਸਾਈਕੋਲੋਜੀਕਲੀ ਵੀ ਪ੍ਰਿਪੇਅਰ ਕਰਾਂਗੇ to work, how to work under pressure situations and not to react. ਠੀਕ ਹੈ।
Okay sir.